ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਭਗਤਾ ਭਾਈ ਕਾ ਰਹਿ ਜਾਂਦਾ ਜੀ, ਇੱਕ ਪਾਸੇ ਥਰਾਜ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਇੱਕ ਗੱਬਣ ਚੈੱਕ ਪਾਸ ਵੈੜ ਆ ਜੀ ਤੇ ਦੋ ਤੋਕੜ ਨੇ ਜੀ। ਸਪੈਸ਼ਲ ਬੇਨਤੀ ਹੈ ਕਿ ਜੇ ਕੋਈ ਵੀਰੇ ਗੱਬਣ ਚੈੱਕ ਪਾਸ ਹੁੰਦਾ ਤਾਂ ਆਪਦਾ ਡਾਕਟਰ ਸਾਹਿਬਾਨ ਲੈ ਆਇਆ ਕਰੋ ਤੇ ਜੇ ਕੋਈ ਸੂਇਆ ਸਵਾਇਆ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਮੋਗਾ ਜੀ।
ਪਿੰਡ, ਮੋਬਾਈਲ ਨੰਬਰ ਜੀ।
9855542863 ਜੀ।
ਠੀਕ ਹੈ ਵੀਰੇ, ਤਿੰਨ ਆ ਗਿਆ ਜੀ ਅੱਜ।
ਹਾਂਜੀ, ਤਿੰਨ ਹੈਗਾ ਵੀਰੇ।
ਇਧਰੋਂ ਸ਼ੁਰੂ ਕਰਦੇ ਹਾਂ। ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਸੂੰਦੀ ਹੈ ਵੱਛੀ ਵੀਰੇ।
ਹਾਂ, ਕਿੰਨੇ ਸਮੇਂ ਦੀ ਗੱਭਣ
ਇਹ ਆਪਣਾ ਮੰਨੇ ਚਲੋ ਆ 8ਵਾਂ ਮਹੀਨਾ ਪੂਰਾ ਹੋਣ ਵਾਲਾ ਜੀ।
ਹੋਣ ਵਾਲਾ ਜੀ?
ਹਾਂਜੀ, ਹਾਂ, ਚੈੱਕ ਕਰਾ ਕੇ ਲਿਆ ਸਕਦਾ ਜੀ।
ਠੀਕ ਹੈ ਵੀਰੇ, ਕੋਈ ਵੀ ਸੱਜਣ ਆਪਦਾ ਚੈੱਕ ਕਰਾ ਸਕਦਾ।
ਹਾਂਜੀ, ਦੰਦੋਂ ਜੀ ਛਿੱਗੀ ਆ ਜੀ।
ਦੰਦੋਂ ਕਿਵੇਂ ਆ ਵੀਰੇ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਵੀਰੇ।
ਹਾਂਜੀ, ਤੋਰ ਕੇ ਦਿਖਾ ਲਓ। ਠੰਡੀ ਸੀ ਦਾ ਜੀ ਊਂ।
ਠੀਕ ਹੈ ਵੀਰੇ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਜਿਹਾ ਪੈ ਜਾਂਦਾ ਜੀ, ਚਮਕ ਦਮਕ ਵਾਲੀ ਵੈੜ ਆ ਜੀ।
ਇਹਦੇ ਕੋਲੇ ਆਪਣੇ ਕੋਲੇ ਇਹਦੀ ਮਾਂ ਹੈਗੀ ਜੀ, ਜਰਸੀ ਵੱਛੀ, ਗਾਂ ਦੀ ਵੱਛੀ ਹੈ ਇਹ ਜੀ।
ਹਾਂ ਠੀਕ ਆ। ਕਿੰਨਾ ਕੁ ਦੁੱਧ ਸੀ ਵੀਰੇ ਮਾਂ ਥੱਲੇ ਦੀ ਥੱਲੇ?
ਬਸ ਲਈ ਇਹ 16 ਲੀਟਰ ਦੁੱਧ ਹੋਇਆ ਜੀ ਆਪਾਂ।
ਠੀਕ ਹੈ ਜੀ, ਹੋਊ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਹੀ ਬਾਈ।
ਹਾਂਜੀ,
ਠੀਕ ਹੈ ਵੀਰੇ, ਥਣਾਂ ਦੀ ਸਾਈਜ਼ ਵੀ ਤੁਹਾਨੂੰ ਦਿਖਾ ਦਿੰਨੇ ਆ।
ਥਾਂ ਡਨ ਆ ਜੀ।
ਫੂਟ ਚਾਂਗ ਤਾਂ ਹੈ ਨਹੀਂ ਵੀਰੇ ਕੋਈ?
ਨਹੀਂ ਜੀ, ਫੋੜ ਛਾਂ ਕੋਈ ਨਹੀਂ ਜੀ।
ਠੀਕ ਹੈ ਵੀਰੇ,
ਹਾਂਜੀ,
8ਵਾਂ ਮਹੀਨਾ ਬਾਈ ਦੱਸਦਾ ਕਿ ਪੂਰਾ ਹੋ ਗਿਆ, ਹੋਣ ਵਾਲਾ ਹੀ ਹੈ ਜੀ। ਤੇ ਸਪੈਸ਼ਲ ਬੇਨਤੀ ਹੈ ਕਿ ਬਾਈ ਦੇ ਘਰੇ ਡਾਕਟਰ ਸਾਹਿਬਾਨ ਲਿਆ ਕੇ ਤੁਸੀਂ ਆਪਦਾ ਚੈੱਕ ਕਰਵਾ ਸਕਦੇ ਹੋ।
ਬਸ ਇੱਕ ਦੋ ਦਿਨ ਰਹਿੰਦੇ ਜੀ ਬਸ।
ਘਰ ਦੀ ਵੈੜ ਆ ਜੀ। ਬਾਕੀ ਬਾਈ ਕਹਿੰਦਾ ਇਹਦੀ ਮਾਂ ਥੱਲੇ ਆਪਾਂ 16-17 ਕਿਲੋ ਦੁੱਧ ਚੋਇਆ, ਜ਼ਿਆਦਾਤਰ ਜਰਸੀ ਚ ਪੈਂਦੀ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ 25,000 ਰੁਪਇਆ ਜੀ।
ਹੋ ਜੂ ਮਾਨਤਾਨ ਜੀ, ਜਾਇਜ਼ ਡਿਮਾਂਡ ਆ ਜੀ, 25,000 ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਬਾਈ ਕਹਿੰਦਾ ਹੋ ਜੂਗਾ ਜੀ।
ਮਾਨਤਾਨ ਕਰਦੇ ਹਾਂ ਜੀ।
ਤੇ ਅੱਗੇ ਵੀਰੇ 2 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਪਹਿਲਾ ਸੂਆ ਸੂਈ ਹੈ ਵੱਛੀ।
ਕਦੋਂ ਸੂਈ ਹੈ ਜੀ?
ਇਹ ਆਪਾਂ ਲਿਆਂਦੀ ਹੈ ਵੱਛੀ ਵੀਰੇ।
ਜਿੰਨਾ ਸਮਾਂ ਮਰਜ਼ੀ ਮੰਨ ਲਓ।
ਹਾਂਜੀ, ਜਿੰਨਾ ਮਰਜ਼ੀ ਮੰਨ।
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਆਪਾਂ ਅਗਲੇ ਘਰੇ 5 ਕਿਲੋ ਚੋ ਕੇ ਲਿਆਏ, ਆਪਣੇ ਕੋਲ ਸੂਆ ਹੀ ਆਇਆ ਜੀ ਵੀਰੇ।
ਠੀਕ ਹੈ, ਥਣਾਂ ਦੀ ਡਨ ਆ ਜੀ।
ਡਨ ਆ ਜੀ। ਹਾਂਜੀ, ਨਹੀਂ ਜੀ, ਆਪਾਂ ਨਹੀਂ ਕੋਈ ਕਹਿ ਸਕਦੇ ਬਾਰੇ।
AI ਵਗੈਰਾ ਹੋਈ ਹੈ ਜੀ? ਠੀਕ ਹੈ, ਤੋਰ ਕੇ ਦਿਖਾ ਦਿਓ ਵੀਰੇ।
ਤੋਰ ਕੇ ਦਿਖਾ।
ਸੂਆ ਬਾਈ ਦੱਸਦਾ ਕਿ ਪਹਿਲਾ ਸੂਈ, ਦੰਦ ਤਾਂ ਨਹੀਂ ਚੈੱਕ ਕੀਤੇ ਬਾਈ ਇਹਦੇ?
ਨਹੀਂ ਕੀਤੇ ਵੀਰੇ।
ਠੀਕ ਹੈ ਵੀਰੇ, ਬਾਈ ਕਹਿੰਦਾ ਆਪਣੀ ਲਿਆਂਦੀ ਹੋਈ ਹੈ ਜੀ, ਜਿੰਨਾ ਸਮਾਂ ਤੁਸੀਂ ਮਰਜ਼ੀ ਮੰਨ ਲਿਓ। ਜਿਹੜਾ ਬਾਈ ਦੇ ਘਰੋਂ ਆਪਾਂ ਨੈਟ ਦੁੱਧ ਚੋ ਕੇ ਲੈ ਕੇ ਆਏ ਸੀਗੇ ਜੀ 5 ਕਿਲੋ। ਥਣਾਂ ਦੀ ਗਾਰੰਟੀ ਹੋਊਗੀ। AI ਵਗੈਰਾ ਹੋਈ ਹੈ ਜੀ?
ਨਹੀਂ ਵੀਰੇ, ਆਪਣੇ ਕੋਈ ਉਹਦੇ ਬਾਰੇ ਪਤਾ ਨਹੀਂ।
ਆਪਾਂ ਖਾਲੀ ਦੇਣੀ ਹੈ ਜੀ।
ਹਾਂ, ਖਾਲੀ ਦੇਣੀ ਆਪਾਂ ਜੀ। ਹਾਂਜੀ, ਖਾਲੀ ਲੈ।
ਠੀਕ ਹੈ ਵੀਰੇ, ਚੰਗੀ ਆ। ਜੇ ਵੈੜ ਸਾਂਭਣ ਨਾਲੋਂ ਇਹੋ ਜਿਹੀ ਚੀਜ਼ ਸਾਂਭੀ ਚੰਗੀ, ਕਿਉਂਕਿ ਆਪਦਾ ਚਲੋ ਖਰਚਾ ਕੱਢੀ ਆਊਗੀ। ਜਿਹੜਾ ਦੁੱਧ ਬਾਈ ਨੇ ਦੱਸਿਆ ਉਹ ਤੁਸੀਂ ਆਪਦਾ ਚੋ ਲਿਓ, ਅੱਗੇ ਦੁੱਧ ਤੁਹਾਡੀ ਸੇਵਾ ਦਾ। ਤੇ ਇਹਦੀ ਡਿਮਾਂਡ ਜੀ?
8,000 ਰੁਪਏ ਜੀ।
ਆਫਰ ਹੀ ਆ।
ਹਾਂਜੀ, ਆਫਰ ਹੀ ਹੈ।
ਠੀਕ ਆ ਵੀਰੇ।
ਹਾਂਜੀ।
ਤੇ ਅੱਗੇ ਵੀਰੇ ਸਿੰਗਾਂ ਵਾਲੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹਦਾ ਜੀ ਦੂਜਾ ਮੰਨ ਲਓ, ਕੋਈ ਤੀਜਾ ਮੰਨ ਲਓ ਜੀ, ਉਹ ਤਾਂ ਦੂਜਾ ਕਹਿੰਦੇ ਮਾਲਕ ਤਾਂ ਜੀ।
ਠੀਕ ਆ, ਇਹ ਵੀ ਲਿਆਂਦੀ ਵੀ ਆਪਣੇ।
ਇਹ ਵੀ ਆਪਣੀ ਸੁਬਾਹ ਹੀ ਲੈਦੀ ਹੈ ਜੀ।
ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹ ਆਪਾਂ 6 ਕਿਲੋ ਚੋ ਕੇ ਲਿਆਏ ਸੀ ਵੀਰੇ।
ਥਣਾਂ ਦੀ ਡੰਨ ਆ ਜੀ?
ਜਮਾ ਡਾਨਾ ਜੀ। ਠੰਡੀ ਸੀਲ ਫੁੱਲ ਹੈ, ਖਾਲੀ ਹੈ ਜੀ, ਖਾਲੀ।
ਖਾਲੀ ਤੇ ਨਹੀਂ ਆ? ਠੀਕ ਹੈ ਵੀਰੇ, ਸਿੰਗਾ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਜੀ, ਜਮਾ ਨਹੀਂ ਜੀ, ਪੂਰਾ ਵੀ ਠੰਡੀ ਸੀਲ ਆ ਦੇਖੋ, ਜਾਂ ਮਰਜੀ ਬਹਿ ਜਾਓ ਜੀ ਇਹ ਥਾਂ।
ਤੋਰ ਕੇ ਦਿਖਾ ਦੀ ਵੀਰੇ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਆ ਲਓ ਜੀ, ਲਓ ਜੀ, ਲਓ ਜੀ,
ਠੀਕ ਹੈ ਵੀਰੇ, ਓਕੇ। ਬਾਕੀ ਮਾਰਨਿੰਗ ਦਾ ਟਾਈਮ ਹੀ ਵੀਡੀਓ ਬਣਾ ਰਹੇ ਆ ਜੀ, ਹਵਾਨੇ ਬਿਲਕੁਲ ਖਾਲੀ ਹੈ ਜੀ।
ਲਓ।
ਤਾਂ 9:36 ਹੋ ਗਏ ਆ ਜੀ ਸਮਾਂ ਵੀਡੀਓ ਬਣਾਉਣ ਦਾ।
ਸਵੇਰੇ ਆਪਣੇ ਕੋਲ 8 ਵਜੇ ਆਈ ਹੈ ਜੀ ਅੱਜ।
ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ।
ਮਾਰਨਿੰਗ ਬਾਈ ਕਹਿੰਦਾ 8 ਵਜੇ ਹੀ ਆਈ ਆ, 6 ਕਿਲੋ ਆਪਾਂ ਚੋ ਕੇ ਲੈ ਕੇ ਆਏ ਆ। ਅੱਗੇ ਤੁਸੀਂ ਆਪਦੀ ਸੇਵਾ ਕਰ ਲਿਓ ਜੀ, ਜਿੰਨਾ ਦੁੱਧ ਮਰਜ਼ੀ ਚੋ ਲਓ। ਥਣਾਂ ਦੀ ਡੰਨ ਹੋਊਗੀ, ਛੋਟੇ ਛੋਟੇ ਸਿੰਗ ਜ਼ਰੂਰ ਆ ਬਾਈ ਕਹਿੰਦਾ, ਪਰ ਠੰਡੀ ਸੀਲ ਆ।
ਹਾਂ, ਮਾਰਦੀ ਨਹੀਂ ਜੀ, ਲਓ ਭਲਾ ਐ ਰੱਸਾ ਤੇ ਕੋਈ ਚੱਕਰ ਨਹੀਂ ਖੜ।
ਸੂਆ ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ।
ਲਓ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦੀ ਡਿਮਾਂਡ ਜੀ?
ਡਿਮਾਂਡ ਜੀ ਵੀ ਬਸ 12,000 ਰੁਪਇਆ ਜੀ।
ਜੋੜਾ ਲੈ ਜੇ ਸੱਜਣ ਕੋਈ।
ਮਾਨਤਾਨ ਕਰ ਦਾਂਗੇ ਜੀ ਜੋੜੇ ਦੇ ਪੂਰਾ।
ਠੀਕ ਹੈ ਵੀਰੇ, ਜੋੜੇ ਚੋਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਹਾਂਜੀ।
ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।